ਕਈ ਸਾਧੂ ਹੁੰਦੇ ਆ, ਉੱਤਰੋਂ ਉੱਪਰੋਂ ਬਦਾਮ ਦੀ ਗਿਰੀ ਵਾਂਗੂ ਹੁੰਦੇ, ਛਿਲਕੇ ਵਾਂਗੂ ਹੁੰਦੇ ਆ, ਤੇ ਵਿੱਚੋਂ ਗਿਰੀ ਜਿਹੜੀ ਉਹ ਨਰਮ ਹੁੰਦੀ ਆ। ਬਾਬਾ ਸ਼੍ਰੀ ਚੰਦ ਸਾਹਿਬ ਜੀ ਇਸ ਤਰ੍ਹਾਂ ਉੱਪਰੋਂ ਤੇ ਵੇਖਣ ਨੂੰ ਸਖਤ ਲੱਗਦੇ ਆ, ਪਰ ਅੰਦਰੋਂ ਪੂਰੇ ਨਰਮ ਆ।
ਵਾਹ ਵਾਹ।
ਹਾਂਜੀ ਹਾਂਜੀ। ਦੋਨਾਂ ਉਦਾਸੀ ਮਹਾਂਪੁਰਸ਼ਾਂ ਦੇ ਚਰਨ ਇੱਕ ਬ੍ਰਹਮ ਬੂਟੇ ਦੇ ਸੀਗੇ ਤੇ ਇੱਕ ਸੰਗਲ ਵਾਲਾ ਅਖਾੜਾ ਸੀ, ਦੋਨਾਂ ਦੇ ਪ੍ਰੀਤਮ ਦਾਸ ਜੀ,
ਸਤ ਸਤਿ ਬਾਬਾ ਪ੍ਰੀਤਮ ਦਾਸ ਸੰਤੋਖ
ਸੰਤੋਖ ਦਾਸ ਜੀ ਤੇ ਬਾਬਾ ਪ੍ਰੀਤਮ ਦਾਸ ਜੀ, ਇਹਨਾਂ ਦੋਨਾਂ।
ਪ੍ਰੀਤਮ ਸਤ।
ਇਹਨਾਂ ਨੇ ਫਿਰ ਪਠਾਨਕੋਟ ਤੋਂ ਰਾਵੀ ਨੂੰ ਲੈ ਕੇ ਆਏ ਫਿਰ
ਵਾਹ।
ਹੰਸਲੀ ਭੱਟ ਕੇ।
ਹੰਸਲੀ ਪੁੱਟ ਕੇ ਕੱਚੀ ਪਹਿਲਾਂ ਲਿਆਂਦੀ ਤੇ ਨਾਲ ਆਪਣੇ ਜਿੰਨੇ ਸਾਧੂ ਸੀ ਉਹਨਾਂ ਨੂੰ ਲਿਆ, ਸੰਤਾਂ ਨੂੰ ਲਿਆ।
ਹੰਸਲੀ ਦਾ ਭਾਵ ਮਹਾਰਾਜ ਜੀ ਨਹਿਰ ਨਹਿਰ।
ਹਾਂਜੀ ਹਾਂਜੀ। ਹੰਸਲੀ ਨਾਂ ਰੱਖਿਆ ਨਾ ਸਾਧੂ ਸੰਤ ਨੇ ਵੀ ਹੰਸ ਦੀ ਚਾਲ ਵਾਂਗੂ ਚੱਲਦੀ ਪਈ ਹੈ।
ਕੀ ਬਾਤ ਹੈ! ਅੱਛਾ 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 ਅੱਛਾ।
ਅੱਛਾ ਜੀ।
ਹਾਂਜੀ।
ਜੀ, ਅੱਜ ਪਤਾ ਲੱਗਿਆ ਗਿਆਨ।
ਉਹ ਇੱਧਰ ਤੱਕ ਲਿਆਂਦੇ ਨੇ।
ਦਰਬਾਰ ਸਾਹਿਬ ਤੱਕ, ਪਠਾਨਕੋਟ ਤੋਂ ਮਾ ਮਾਧੋਪੁਰ ਹੈ ਜਿੱਥੇ, ਮਾਧੋਪੁਰ ਹੈ ਨਾ ਜਿੱਥੇ, ਜਿੱਥੋਂ ਅੱਗੋਂ ਹਿਮਾਚਲ ਸ਼ੁਰੂ ਹੋ ਜਾਂਦਾ, ਉੱਥੋਂ ਲੈ ਕੇ ਆਏ।
ਕਿੰਨੀ ਕਿੰਨੀ ਘਾਲ ਸੀ। ਹਾਂਜੀ ਹਾਂਜੀ ਹਾਂਜੀ। ਤਲਵਾੜਾ ਵੀ ਪੈ ਜਾਂਦਾ।
ਹਾਂ, ਸਾਰੇ ਵਿੱਚੇ ਆਉਂਦੇ ਆ, ਸਾਰੇ ਪਠਾਨਕੋਟ, ਗੁਰਦਾਸਪੁਰ ਸਾਰੇ ਆਉਂਦੇ ਆ।
ਹਾਂਜੀ।
ਵਾਹਿਗੁਰੂ
ਤੇ ਉੱਥੋਂ ਉਹ ਫਿਰ ਜਿਹਦੇ ਜਿਹਦੇ ਖੇਤ 'ਚੋਂ ਦੀ ਲੰਘੀ ਆ, ਉਹਨੇ ਹੱਥ ਹੀ ਜੋੜਤੇ।
ਵਾਹਿਗੁਰੂ।
ਉਹਨੇ ਨਹੀਂ ਕਿਹਾ ਵੀ ਮੈਂ ਪੈਸੇ ਲੈਣੇ ਆ, ਮੈਂ ਕੋਈ ਝਗੜਾ ਕਰਨਾ, ਕੁਛ ਨਹੀਂ ਉਹਨੇ ਕਿਹਾ।
ਹਾਂਜੀ।
ਸਾਧੂ ਸੰਤਾਂ ਦਾ ਇੰਨਾ ਪ੍ਰਤਾਪ ਹੈ।
ਵਾਹ
ਤੇ ਲੰਗਰਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਕਿੰਨੇ ਕੁ ਲੰਗਰ ਜਿਹੜੇ ਸੀ ਇੰਨੇ ਚੱਲ ਪਏ ਉਹ ਟਾਈਮ 'ਤੇ।
ਵਾਹਿਗੁਰੂ।
ਹਾਂ, ਮੈਂ ਮੈਨੂੰ ਇੱਕ ਪੁਸਤਕ ਵੀ ਉਦਾਸੀ ਮਹਾਂਪੁਰਸ਼ਾਂ ਦੀ ਮਿਲੀ ਸੀ, ਉਹ 'ਚ ਸਾਰਾ ਕੁਛ ਲਿਖਿਆ ਹੋਇਆ।
ਅੱਛਾ। ਸਤਿ
ਹਾਂਜੀ, ਇੱਕ ਹੁੰਦਾ ਸੁਣੇ ਸੁਣਾਏ, ਇੱਕ ਹੁੰਦੇ ਲਿਖੇ ਹੋਏ ਲਿਖ, ਇਹ ਲਿਖਤ ਹੈ।
ਜੀ ਜੀ। ਸਤਿ
ਨਿਸ਼ਾਨ ਸਾਹਿਬ ਵੀ ਲਾਏ ਸੀ ਉਹਨਾਂ ਨੇ ਉੱਧਰ ਹੈ, ਉਹ ਲਿਖੇ ਬਾਬੇ ਤੇ ਨਾ ਸਾਨੂੰ ਤਾਂ ਮਹਾਂਪੁਰਖਾਂ ਨੇ ਸੁਣਾਈ ਸੀ, ਬਰਨਾਲੇ ਗੁੰਮਤੜੀ ਵਾਲੇ ਸੰਤ।
ਹਾਂਜੀ ਹਾਂਜੀ ਹਾਂਜੀ। ਬੜੀ ਤਗੜੀ ਘਾਲਣਾ ਜੀ ਉਹਨਾਂ ਦੀ। ਲੈ ਕੇ ਆਏ ਤੇ ਉਹਨਾਂ ਕਿਹਾ ਵੀ ਇਹੋ ਹੀ ਰਾਵੀ ਸੀ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਜੋਤੀ ਜੋਤ ਸਮਾਏ ਆ, ਤੇ ਉਹੀ ਰਾਵੀ ਜਿਹੜੀ ਆ ਮਹਾਰਾਜ ਦੇ ਚਰਨਾਂ ਨੂੰ ਛੋਹ ਕੇ ਤੇ ਫੇਰ ਇੱਥੇ ਆ ਗਈ।
ਵਾਹਿਗੁਰੂ ਵਾਹ ਵਾਹ।
ਵਾਹ ਵਾਹ।
ਸਤਿ।
ਤੇ ਹਰਿਮੰਦਰ ਸਾਹਿਬ ਦੀ ਆ ਕੇ ਪਰਿਕਰਮਾ ਕਰਨ ਲੱਗ ਪਈ ਆ ਕੇ ਸਰੋਵਰ 'ਚ ਪਈ ਹੈ।
ਹਾਂ ਹਾਂ ਹਾਂ, ਕੀ ਬਾਤ ਹੈ!
ਬੜੀ ਕਮਾਲ ਦੀ ਮਹਾਰਾਜ ਗੁੱਝੀ ਬਾਤ ਸੁਣਾਈ ਆਪ ਜੀ ਨੇ।
ਦੇਖੋ, ਅੰਦਰ ਦੀ ਗੱਲ ਹੈ।
ਹਾਂਜੀ।
ਗੁੱਝੀ ਬਾਤ ਹੈ ਕੋਈ।
ਸੋ ਇਹ ਆ ਕਿ ਬੜਾ ਇਹ ਤੇ ਗਹਿਰਾ ਪਿਆਰ ਆ ਇੱਕ, ਤੇ ਸਮੇਂ ਦੇ ਹਿਸਾਬ ਨਾਲ ਕਾਫੀ ਚਲੋ ਫਰਕ ਪੈ ਗਿਆ। ਅੱਜ ਤੋਂ ਦਸ ਵੀਹ ਪੰਜਾਹ ਸਾਲ ਪਹਿਲਾਂ ਤੇ ਨਿਰਮਲੇ ਉਦਾਸੀ ਸੇਵਾ ਪੰਥੀ ਬਹੁਤ ਗਹਿਰਾ ਪਿਆਰ ਹੁੰਦਾ।
ਵਾਹਿਗੁਰੂ ਵਾਹਿਗੁਰੂ। ਸਤਿ
ਚਲੋ ਹੁਣ ਵੀ ਹੈਗਾ, ਜਿਨ੍ਹਾਂ ਦਾ ਹੈਗਾ ਹੈਗਾ ਹੀ ਆ, ਤੇ ਗੱਲ ਤੇ ਇੱਕ ਹੀ ਆ, ਕੋਈ ਫਰਕ ਨਹੀਂ ਹੈਗਾ।
ਜੀ।
ਸਾਰੀਆਂ ਸੰਪਰਦਾਵਾਂ ਸਤਿਕਾਰਯੋਗ ਹੈ।
ਗੁਰੂ ਰਾਮਦਾਸ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਜੇ ਸਤਿਕਾਰ ਕਰਦੇ ਆ ਤੇ ਬਾਬਾ ਸ਼੍ਰੀ ਚੰਦ ਸਾਹਿਬ ਉਹ ਆਪਣੇ ਤੋਂ ਵੀ ਜ਼ਿਆਦਾ ਗੁਰੂ ਰਾਮਦਾਸ ਜੀ ਦਾ ਕਰਦੇ। ਕਈਆਂ ਦਾ ਖਿਆਲ ਇਹ ਕਿ ਬਾਬਾ ਸ਼੍ਰੀ ਚੰਦ ਜੀ ਸਾਹਿਬ ਜੀ ਸਾਹਿਬ ਸ਼ਾਇਦ ਘੱਟ ਕਰਦੇ ਸਤਿਕਾਰ, ਪਰ ਨਹੀਂ, ਉਹਨਾਂ ਨੇ ਵੀ ਬਹੁਤ ਜ਼ਿਆਦਾ ਕੀਤਾ। ਤੇ ਉਹਨਾਂ ਕਿਹਾ ਕਿ ਜਦੋਂ ਗੁਰੂ ਰਾਮਦਾਸ ਜੀ ਗੁਰੂ ਅਰਜਨ ਦੇਵ ਜੀ ਗਏ ਆ ਤੇ ਉਹਨਾਂ ਕਿਹਾ ਕਿ ਤੁਸੀਂ ਵੀ ਬਾਣੀ ਉਚਾਰੋ, ਵਿੱਚ ਦਰਜ ਕਰੀਏ। ਤੇ ਬਾਬਾ ਜੀ ਨੇ ਕਿਹਾ ਨਹੀਂ, ਬਾਣੀ ਤੁਹਾਡੀ ਹੈ, ਸਾਡੇ ਮਾਤਰੇ ਆ। ਉਦਾਸੀ ਸੰਪਰਦਾ ਦੇ ਮਾਤਰੇ ਹੁੰਦੇ, ਮਾਤਰੇ ਹੁੰਦੇ।
ਮਾਤਰੇ ਸੰਗ।
ਤੇ ਮਾਤਰੇ ਤੋਂ ਜਿਹੜਾ ਅੱਖਰੀ ਅਰਥ ਇਹਦਾ ਇਹੋ ਹੀ ਆ ਕਿ ਜਿਵੇਂ ਲਗਾ ਮਾਤਰਾ ਹੁੰਦੀਆਂ ਵਾ, ਜਿਵੇਂ ਬਾਣੀ 'ਚ ਇੱਕ ਪੰਕਤੀ ਆਉਂਦੀ ਆ, ਆਪਸ ਕੋ ਦੀਰਘ ਕਰ ਜਾਣੈ ਔਰਨ ਕੋ ਲਗ ਮਾਤ। ਵੀ ਆਪਣੇ ਆਪ ਨੂੰ ਸਮਝਦਾ ਵੀ ਮੈਂ ਵੱਡਾ ਅੱਖਰ ਆ, ਹੰਕਾਰੀ ਬੰਦੇ ਦੀ ਗੱਲ ਕੀਤੀ ਆ, ਤੇ ਦੂਜਿਆਂ ਨੂੰ ਸਮਝਦਾ ਵੀ ਇਹ ਮੇਰੇ ਸਾਹਮਣੇ ਲਗਾ ਮਾਤਰਾ ਹੀ ਆ,
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਕੁਛ ਵੀ ਨਹੀਂ ਹੈ। ਹਾਂਜੀ, ਬਾਬਾ ਜੀ ਨੇ ਇੰਨੀ ਨਿਮਰਤਾ ਵਿਖਾਈ ਵੀ ਮੈਂ ਤੁਹਾਡੇ ਸਾਹਮਣੇ ਲਗਾ ਮਾਤਰਾ ਹੀ ਹਾਂ,
ਵਾਹਿਗੁਰੂ।
ਹਾਲਾਂਕਿ ਫਰਕ ਕੋਈ ਨਹੀਂ ਹੈ, ਇੱਕ ਹੀ ਗੱਲ ਹੈ ਸਾਰੀ, ਮੰਜ਼ਿਲ ਵੀ ਇੱਕ ਹੀ ਹੈ ਸਭ, ਪ੍ਰਾਪਤੀ ਵੀ ਇੱਕ ਹੀ ਹੈ, ਪਰ ਨਿਮਰਤਾ ਵਿਖਾਈ ਬਾਬਾ ਸ਼੍ਰੀ ਚੰਦ ਸਾਹਿਬ ਜੀ ਬਹੁਤ ਜ਼ਿਆਦਾ ਨਿਮਰਤਾ, ਛੋਟੀ ਨਹੀਂ ਗੱਲ ਹੈ।